ਲਓ ਜੀ ਮੇਰੇ ਕਿਸਾਨ ਭਰਾਵੋ, ਤੁਹਾਡੇ ਲਈ ਆਪਾਂ ਟਰੈਕਟਰ ਸੇਲ ਲਈ ਲੈ ਕੇ ਆਏ ਹਾਂ। ਸੈਕਿੰਡ ਹੈਂਡ ਟਰੈਕਟਰ ਹੈ ਇਹ, ਪੁਰਾਣੇ ਪਏ ਨਵਿਆਂ ਵਾਂਗੂ ਬਿਲਕੁਲ, ਬਹੁਤ ਵਧੀਆ ਹਾਲਤ ਆ ਬਾਈ ਸਾਰਿਆਂ ਦੀ। ਟਾਇਰਾਂ ਟੂਰ ਦੀ ਬਹੁਤ, ਟਾਇਰ ਟੂਰ ਵਧੀਆ ਪਏ ਆ ਤੇ ਵਧੀਆ ਹਾਲਤ ਦੇ ਆ ਬਾਈ। ਤੇ ਬਾਈ ਕਹਿੰਦੇ ਵੀ ਬਹੁਤ ਹੀ ਠੀਕ ਠੀਕ ਰੇਟ 'ਚ ਹੀ ਦੇ ਦਿਆਂਗੇ, ਠੀਕ ਠੀਕ ਰੇਟ 'ਚ ਹੀ ਸੇਲ ਕਰ ਦਿਆਂਗੇ। ਬਾਈ ਕਹਿੰਦੇ ਕੋਈ ਬਾਹਲਾ ਲਾਲਚ ਨਹੀਂ ਕਰਦੇ। ਤੇ ਜਿਹਨੂੰ ਵੀ ਬਾਈ ਚਾਹੀਦੀ ਆ ਤੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਇਹ ਪਿੰਡ ਜ਼ਿਲ੍ਹੇ ਬਰਨਾਲੇ ਦਾ ਪੱਖੋ ਕਲਾਂ ਪਿੰਡ ਆ ਬਾਈ। ਤੇ ਬਾਈਆਂ ਦਾ ਜਿਹੜਾ ਕਨੈਕਟ ਨੰਬਰ ਆ ਜਿਹੜਾ ਤੁਹਾਨੂੰ, ਉਹ ਵੀ ਆਪਾਂ ਨੋਟ ਕਰ ਲਿਓ ਤੁਸੀਂ, ਤੁਹਾਨੂੰ ਦਿਖਾ ਦਿੰਦੇ ਨੰਬਰ ਉਹਨਾਂ ਦਾ, ਐਡਰੈਸ ਪੂਰਾ। ਤੇ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਟਰੈਕਟਰ ਲਿਜਾ ਸਕਦੇ ਹੋ। 855 ਖੜ੍ਹੇ ਆ, ਸਵਰਾਜ ਖੜ੍ਹੇ ਆ, 911 ਖੜ੍ਹਾ, ਸੋਨਾਲੀਕਾ ਖੜ੍ਹੇ ਆ। ਤੇ ਆਓ ਫਿਰ ਬਾਈਆਂ ਦਾ ਨੰਬਰ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਬਾਈਆਂ ਦਾ ਐਡਰੈਸ ਆ, ਸਮਰਾ ਟਰੈਕਟਰ ਸੇਲਜ਼, ਪੱਖੋ ਕਲਾਂ। ਤੇ ਬਾਈਆਂ ਦਾ ਨੰਬਰ 9872293899। ਆਹ ਨੰਬਰ ਤੇ ਬਾਈਆਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਟਰੈਕਟਰ ਬਾਈ ਆਹ ਦੇਖ ਸਕਦੇ ਹੋ, ਬਹੁਤ ਵਧੀਆ ਹਾਲਤ ਤੇ ਟਰੈਕਟਰ। ਤੇ ਬਾਈ ਕਹਿੰਦੇ ਦੇ ਵੀ ਅਸੀਂ ਰੇਟ ਠੀਕ ਠੀਕ 'ਚ ਹੀ ਦੇਵਾਂਗੇ।